ਮੋਹ ਪੂਰਨ ਜ਼ਿੰਦਗੀ ਮਨੁੱਖ ਦੇ ਸਾਥ ਨਹੀਂ ਚੱਲਦਾ। ਹਾਂ, ਕਾਮ ਚੱਲਦਾ ਹੈ, ਲੋਭ ਮਰਘਟ ਤੱਕ ਚੱਲਦਾ ਹੈ, ਹੰਕਾਰ ਵੀ ਚੱਲਦਾ ਹੈ। ਇਹ ਤੇ ਅੰਤਿਮ ਸਮੇਂ ਤੱਕ ਨਾਲ ਚੱਲਦੇ ਨੇ ਔਰ ਅਗਲੇ ਜਨਮ ਦਾ ਕਾਰਨ ਬਣ ਜਾਂਦੇ ਨੇ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ। ਹੰਕਾਰ ਨੇ ਅਗਲਾ ਜਨਮ ਦੇ ਦਿੱਤਾ, ਉਹ ਤੇ ਅਗਲੇ ਜਨਮ ਤੱਕ ਨਾਲ ਜਾਂਦਾ ਹੈ, ਉਹ ਨਹੀਂ ਛੋੜਦਾ। ਲੋਭ ਨਾਲ ਚੱਲਦਾ ਹੈ, ਅਨੰਤ ਜਨਮ ਚੱਲਦਾ ਹੈ, ਔਰ ਵਾਸ਼ਨਾ ਵੀ ਚੱਲਦੀ ਹੈ, ਕਾਮ ਵੀ ਚੱਲਦਾ ਹੈ, ਮੋਹ ਨਹੀਂ ਚੱਲਦਾ, ਥੋੜੀ ਜਿਹੀਆਂ ਦੂਰੀ ਤੱਕ ਨਾਲ ਜਾਂਦਾ ਹੈ। ਕਿਉਂਕਿ ਜਿਸ ਜਿਸ ਨੇ ਵੀ ਰੁਕਾਵਟ ਖੜੀ ਕੀਤੀ ਹੈ, ਮੋਹ ਕ੍ਰੋਧ ਦੇ ਚ ਬਦਲ ਜਾਏਗਾ। ਜਿਸ ਜਿਸ ਨੇ ਵੀ ਸਹਾਇਤਾ ਕੀਤੀ ਹੈ, ਕ੍ਰੋਧ ਮੋਹ ਦੇ ਚ ਬਦਲੇਗਾ। ਕਦੀ ਮੋਹ ਕ੍ਰੋਧ ਦੇ ਚ ਬਦਲਦਾ ਹੈ, ਕਦੀ ਕ੍ਰੋਧ ਮੋਹ ਦੇ ਚ ਬਦਲਦਾ ਹੈ। ਬਗੌਰ ਮੁਤਾਲਾ ਕਰਨਾ। ਸਹਾਇਕ ਹੋ ਗਿਆ ਮੋਹ, ਬਾਧਕ ਹੋ ਗਿਆ ਹੁਣ ਉਸ ਤੇ ਕ੍ਰੋਧ। ਕਈ ਦਫਾ ਮਨੁੱਖ ਦੀ ਜ਼ਿੰਦਗੀ ਦੇ ਅਨੁਭਵ ਨੇ, ਜਿਸ ਤੇ ਕ੍ਰੋਧ ਆਇਆ ਉਸੇ ਤੇ ਮੋਹ ਆਇਆ, ਜਿਸ ਤੇ ਮੋਹ ਆਇਆ ਉਸੇ ਤੇ ਕ੍ਰੋਧ ਆਇਆ। ਕਿਉਂ? ਜਦ ਸਾਧਕ ਹੋਇਆ ਤੇ ਮੋਹ ਆਇਆ, ਜਦ ਬਾਧਾ ਖੜੀ ਕਰ ਦਿੱਤੀ ਤੇ ਕ੍ਰੋਧ ਆਇਆ। ਇਸ ਤਰ੍ਹਾਂ ਹੀ ਜੀਵਨ ਜੋ ਹੈ ਚੱਲਦਾ। ਇਸ ਵਾਸਤੇ ਧਾਰਮਿਕ ਦੁਨੀਆ ਦੇ ਵਿੱਚ ਮੋਹ ਤੇ ਕ੍ਰੋਧ ਦੀ ਕੋਈ ਬਹੁਤ ਵੱਡੀ ਅਹਿਮੀਅਤ ਨਹੀਂ ਮੰਨਦੇ। ਔਰ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਕ੍ਰੋਧ ਤੇ ਇਸ ਤਰ੍ਹਾਂ ਜਿਵੇਂ ਪਾਣੀ 'ਚ ਬੰਦੇ ਦੀ ਡੁਬਕੀ ਲੱਗ ਜਾਂਦੀ ਹੈ ਤੇ ਕਿਤਨੀ ਦੇਰ ਪਾਣੀ ਦੇ ਵਿੱਚ ਬੈਠੇਗਾ, ਪਾਣੀ ਦੇ ਵਿੱਚ ਕਿੰਨੀ ਕੁ ਦੇਰ ਬੈਠੇਗਾ? 5 ਮਿੰਟ, 7 ਮਿੰਟ, 10 ਮਿੰਟ, ਬਲਕਿ ਕੁਝ ਸਿਆਣੇ ਤੈਰਾਕ ਤੇ ਕਹਿੰਦੇ ਨੇ 5 ਮਿੰਟ ਤੋਂ ਮਨੁੱਖ ਜ਼ਿਆਦਾ ਨਹੀਂ ਬੈਠ ਸਕਦਾ, ਨਿਕਲਣਾ ਹੀ ਪਏਗਾ, ਆਣਾ ਹੀ ਪਏਗਾ। ਮੇਰੇ ਖਿਆਲ ਇਤਨਾ ਹੀ ਕ੍ਰੋਧ ਰਹਿ ਸਕਦਾ, ਇਸ ਤੋਂ ਜ਼ਿਆਦਾ ਨਹੀਂ। 2 ਮਿੰਟ, 3 ਮਿੰਟ, ਵੱਧ ਤੋਂ ਵੱਧ 5 ਮਿੰਟ। 5 ਮਿੰਟ ਦੇ ਕ੍ਰੋਧ ਦੀ ਸਾਰੀ ਸ਼ਕਤੀ ਜ਼ਾਇਲ ਹੋ ਜਾਂਦੀ ਹੈ, ਖਰਚ ਹੋ ਜਾਂਦੀ ਹੈ, ਮਨੁੱਖ ਠੰਡਾ ਹੋ ਜਾਂਦਾ ਹੈ, ਪਸ਼ਚਾਤਾਪ ਘੇਰੇਗਾ। ਕ੍ਰੋਧ ਲੰਬਾ ਨਹੀਂ ਚੱਲਦਾ, ਹਰ ਵਕਤ ਸਾਥ ਨਹੀਂ। ਮੋਹ ਵੀ ਲੰਬਾ ਨਹੀਂ ਚੱਲਦਾ। ਜਿਸ ਨਾਲ ਅੱਜ ਮੋਹ ਹੈ, ਇਹ ਮੋਹ ਕ੍ਰੋਧ ਦੇ ਚ ਬਦਲ ਜਾਏਗਾ। ਜਿਸ ਤੇ ਅੱਜ ਕ੍ਰੋਧ ਆਇਆ, ਸ਼ਾਇਦ ਕੱਲ ਉਸ ਤੇ ਮੋਹ ਆ ਜਾਏ। ਸਾਧਕ ਬਣੇਗਾ, ਮੋਹ ਆ ਜਾਏਗਾ, ਬਾਧਕ ਬਣੇਗਾ, ਕ੍ਰੋਧ ਆ ਜਾਏਗਾ।
ਲੇਕਿਨ ਅਨੰਤ ਜਨਮਾਂ ਤੋਂ ਨਾਲ ਚੱਲਦੇ ਨੇ ਔਰ ਜਨਮ ਦਾ ਕਾਰਨ ਬਣਦੇ ਨੇ, ਕਾਮ, ਲੋਭ, ਅਹੰਕਾਰ। ਬਸ ਇਹੀ ਸਮੱਸਿਆ ਹੈ ਮਨ ਦੀ, ਇਹੀ ਸਮੱਸਿਆ ਹੈ। ਮਨ ਮੈਲ ਹੈ। ਇਸ ਮੈਲ ਨੂੰ ਕਿਸ ਤਰ੍ਹਾਂ ਧੋਈਏ? ਭਾਰਤ ਦਾ ਪੁਰਾਣਾ ਧਾਰਮਿਕ ਜੀਵਨ 5000 ਸਾਲ ਦਾ ਤੀਰਥਾਂ ਤੇ ਜ਼ੋਰ ਹੈ। ਜੈਸੇ ਮੈਂ ਕੱਲ ਰਾਤ ਨੂੰ ਅਰਜ਼ ਕੀਤੀ, ਪਾਣੀ ਨਾਲ ਜ਼ਿਆਦਾ ਸੰਬੰਧ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਤਮਾਮ ਸਨਾਤਨੀ ਮੰਦਰਾਂ ਦੇ ਵਿੱਚ ਪ੍ਰਸ਼ਾਦ ਮਿਲਦਾ ਹੈ ਚਰਨਾਮ੍ਰਿਤ, ਪਾਣੀ ਦਾ ਪ੍ਰਸ਼ਾਦ ਮਿਲਦਾ ਹੈ ਚਰਨਾਮ੍ਰਿਤ, ਚਰਨ ਅੰਮ੍ਰਿਤ, ਪ੍ਰਸ਼ਾਦ ਵੀ ਪਾਣੀ ਦਾ। ਔਰ ਆਪਣੀ ਮੈਲ ਗੁਨਾਹਾਂ ਨੂੰ ਧੋਵੋ ਵੀ ਪਾਣੀ ਦੇ ਵਿੱਚ। ਗੰਗਾ ਦੇ ਡੁਬਕੀ ਲਾਓ, ਨਰਮਦਾ ਦੇ ਚਲਾਓ, ਪ੍ਰਯਾਗਰਾਜ ਦਾ ਇਸ਼ਨਾਨ ਕਰੋ, ਕੁੰਭੀ ਦਾ ਇਸ਼ਨਾਨ ਕਰੋ, ਕੁੰਭ ਦਾ ਇਸ਼ਨਾਨ ਕਰੋ, ਲਹਿ ਜਾਣਗੇ ਪਾਪ, ਮਨ ਸਾਫ਼ ਹੋ ਜਾਏਗਾ, ਮਨ ਪਾਵਨ ਹੋ ਜਾਏਗਾ। ਬਸ ਇਸ ਨਾਲ ਗੁਰੂ ਨਾਨਕ ਸਹਿਮਤ ਨੇ, ਇੱਥੋਂ ਹੀ ਗੁਰਮਤਿ ਨਿਆਰੀ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਸੋਚ ਕਰਨ ਨਾਲ, ਇਸ਼ਨਾਨ ਕਰਨ ਨਾਲ ਮਨ ਨਹੀਂ ਪਾਵਨ ਹੁੰਦਾ। ਇਸ ਤਰ੍ਹਾਂ ਦਾ ਇਸ਼ਨਾਨ ਤੂੰ ਇੱਕ ਦਫਾ ਨਹੀਂ, ਭਾਵੇਂ ਲੱਖਾਂ ਦਫਾ ਕਰ ਔਰ ਲੱਖਾਂ ਤੀਰਥਾਂ ਤੇ ਕਰ, ਨਹੀਂ ਹੋਵੇਗਾ। ਨਹੀਂ ਤੇ ਤੀਰਥਾਂ ਤੇ ਰਹਿਣ ਵਾਲੇ ਸਾਰੇ ਬ੍ਰਹਮ ਗਿਆਨੀ ਚਾਹੀਦੇ ਸਨ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰ ਭਜਨ ਨ ਮੁਕਤ ਹੋਏ, ਇਮ ਕਹਿ ਰਮੇ ਕਬੀਰ। ਕਹਿੰਦਾ ਕੀ ਹੁੰਦਾ, ਠੀਕ ਹੈ ਗੰਗਾ ਤਟ ਤੇ ਤੂੰ ਕੁਟੀਆ ਬਣਾ ਲਈ, ਨਿਰਮਲ ਜਲ ਪੀ ਰਿਹਾ ਤੇ ਰੋਜ਼ ਇਸ਼ਨਾਨ ਕਰ ਰਿਹਾ, ਇਸ ਨਾਲ ਤੂੰ ਭਗਤ ਬਣ ਜਾਏਗਾ, ਇਸ ਨਾਲ ਤੂੰ ਕੋਈ ਬ੍ਰਹਮ ਗਿਆਨੀ ਬਣ ਜਾਏਗਾ। ਜਲ ਕੇ ਮੱਜਨ ਜੇਗਤ ਹੋਵੇ, ਨਿਤ ਨਿਤ ਮੈਂਡਕ ਨਾਵੇ, ਤੈਸੇ ਮੈਂਡਕ ਤੈਸੇ ਓ ਨਰ, ਫਿਰ ਫਿਰ ਜੋਨੀ ਆਵੇ। ਫਿਰ ਤੇ ਗੰਗਾ ਦੇ ਚ ਰਹਿਣ ਵਾਲੇ ਸਾਰੀਆਂ ਮਛਲੀਆਂ ਮੈਂਡਕ ਮੁਕਤ ਹੋਣੇ ਚਾਹੀਦੇ ਨੇ। ਕਬੀਰ ਦਾ ਤਰਕ। ਕਬੀਰ ਦਾ ਇੱਕ ਧਰਮ ਗ੍ਰੰਥ ਹੈ ਬਹੁਤ ਵੱਡਾ, ਬੀਜਕ ਉਸ ਨੂੰ ਕਹਿੰਦੇ ਨੇ। ਉਸ ਦੇ ਵਿੱਚ ਉਹਨਾਂ ਦੇ ਕੁਝ ਸ਼ਿਸ਼, ਉਹਨਾਂ ਦੇ ਚੇਲਿਆਂ ਦੀ ਬਾਣੀ ਵੀ ਹੈ, ਜੈਸੇ ਕਿ ਧਨੀ ਰਾਮ, ਉਹਨਾਂ ਦੇ ਵੀ ਕੁਝ ਗੀਤ ਹੈਗੇ ਨੇ। ਤੋ ਧਨੀ ਰਾਮ ਕਹਿੰਦਾ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਅਗਰ ਜਟਾਵਾਂ ਰੱਖਣ ਦੇ ਨਾਲ ਪ੍ਰਮਾਤਮਾ ਮਿਲਦਾ ਤੇ ਮੋਰ ਦੀਆਂ ਤੇ ਬੜੀਆਂ ਲੰਬੀਆਂ ਲੰਬੀਆਂ ਜਟਾਵਾਂ ਨੇ।
ਜੋਗੀ ਲੋਕ ਕੇਸਾਂ ਨੂੰ ਲੰਬਾ ਕਰਦੇ ਨੇ ਬੋਹੜ ਦਾ ਦੁੱਧ ਪਾ ਕੇ। ਸੰਨਿਆਸੀ ਬਿਲਕੁਲ ਰੋਡ ਮੋੜ ਮੁੰਨਦੇ ਨੇ। ਇੱਕ ਦਾ ਵਿਸ਼ਵਾਸ ਹੈ ਬਿਲਕੁਲ ਮੰਨਣਾ, ਇੱਕ ਦਾ ਵਿਸ਼ਵਾਸ ਹੈ ਜਿਤਨਾ ਲੰਬੇ ਕਰ ਸਕਦੇ ਹੋ ਕਰੋ। ਤੋ ਇੱਕ ਦੀ ਸ਼ਕਤੀ ਲੱਗੀ ਹੋਈ ਹੈ ਲੰਬੇ ਕਰਨ ਦੇ ਚ, ਇੱਕ ਦੀ ਸ਼ਕਤੀ ਲੱਗੀ ਹੋਈ ਹੈ ਮੁੰਨਣ ਦੇ ਚ। ਭਗਤ ਕਬੀਰ ਦਾ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਵੀ ਇਸ ਸੰਬੰਧੀ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਬੋਹੜ ਦਾ ਦੁੱਧ ਪਾ ਕੇ ਇਹਨਾਂ ਨੂੰ ਲੰਬਾ ਕਰ, ਜਟਾਵਾਂ ਬਣਾ, ਤੇ ਭਾਵੇਂ ਘਸ ਕੇ ਮੁੰਨ, ਘਸ ਘਰਰ ਮੁੰਡਾਏ। ਜੈਨੀ ਸੰਨਿਆਸੀ, ਜੈਨੀ ਸਾਧੂ ਕੈਂਚੀ ਉਸਤਰੇ ਨਾਲ ਕੇਸ ਨਹੀਂ ਮੁੰਨਦੇ। ਇਸ ਵਾਸਤੇ ਜੈਨ ਮਾਰਗ ਸੰਜਮ ਅਤ ਸਾਧਨ। ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਕਹਿੰਦੇ ਨੇ ਸਾਧਨ ਬੜੇ ਕਰੜੇ ਨੇ। ਪਤਾ ਹੈ ਸਿਰ ਦੇ ਕੇਸ ਕਿਸ ਤਰ੍ਹਾਂ ਮੁੰਨਦੇ ਨੇ, ਦਾੜ੍ਹੇ ਦੇ ਕੇਸ ਕਿਸ ਤਰ੍ਹਾਂ ਮੁੰਨਦੇ ਨੇ? 2-4 ਘੰਟੇ ਸਿਰ ਤੇ ਰਾਖ ਨਾਲ ਰਗੜਾ ਲਾਇਆ ਜਾਏਗਾ ਜ਼ੋਰ ਜ਼ੋਰ ਦਾ, 2-4 ਬੰਦੇ, ਤਾਂ ਕਿ ਕੇਸਾਂ ਦੀਆਂ ਜੜ੍ਹਾਂ ਹਿੱਲ ਜਾਣ। ਫਿਰ ਇੱਕ ਇੱਕ ਕੇਸ ਪੁੱਟਦੇ ਨੇ। ਇਸ ਤਰ੍ਹਾਂ ਹੁੰਦਾ ਹੈ। ਜਿਸ ਦਿਨ ਕੇਸਾਂ ਦਾ ਮੁੰਡਨ ਹੁੰਦਾ ਹੈ, ਚਾਰੋਂ ਪਾਸੇ ਨਗਾਰਚੀ ਬੈਠਦੇ ਨੇ, ਸਾਧ ਵਜਾਏ ਜਾਂਦੇ ਨੇ, ਉੱਚੇ ਉੱਚੇ ਧਰਮ ਗ੍ਰੰਥ ਦਾ ਪਾਠ ਹੁੰਦਾ ਹੈ, ਤਾਂ ਕਿ ਸਾਧੂ ਦੇ ਮੂੰਹੋਂ ਜਿਹੜੀ ਚੀਖ ਨਿਕਲਦੀ ਉਹ ਨਾ ਸੁਣਾਈ ਦੇਵੇ। ਨਿਕਲੇਗੀ ਚੀਖ, ਇੱਕ ਇੱਕ ਕੇਸ ਪੁੱਟਿਆ ਜਾਂਦਾ। ਜੈਨ ਮਾਰਗ ਸੰਜਮ ਅਤ ਸਾਧਨ, ਬੜਾ ਬਿਖੜਾ ਸਾਧਨ ਹੈ, ਬਹੁਤ ਕਰੜਾ। ਉਂਝ ਅਹਿੰਸਾ ਤੇ ਧਰਮ ਇਹ ਖੜਾ ਹੈ, ਹਿੰਸਾ ਨਹੀਂ ਕਰਨੀ, ਕਿਸੇ ਨੂੰ ਚੋਟ ਨਹੀਂ ਪਹੁੰਚਾਣੀ। ਜੇ ਦੂਜੇ ਨੂੰ ਚੋਟ ਪਹੁੰਚਾਣਾ ਪਾਪ ਹੈ ਤਾਂ ਫਿਰ ਆਪਣੇ ਆਪ ਨੂੰ ਚੋਟ ਪਹੁੰਚਾਣਾ ਵੀ ਪਾਪ ਹੈ। ਪਰ ਹੱਤਿਆ ਪਾਪ ਹੈ ਤਾਂ ਆਤਮ ਹੱਤਿਆ ਵੀ ਪਾਪ ਹੈ। ਕਿਸੇ ਨੂੰ ਭੁੱਖਾ ਮਾਰਨਾ ਪਾਪ ਹੈ, ਖੁਦ ਭੁੱਖੇ ਮਰਨਾ ਵੀ ਕੋਈ ਪੁੰਨ ਨਹੀਂ ਹੈ। ਦੂਜੇ ਤੇ ਜ਼ੁਲਮ ਕਰਨਾ ਜੇ ਗੁਨਾਹ ਹੈ ਤਾਂ ਆਪਣੇ ਉੱਤੇ ਜ਼ੁਲਮ ਕਰਨਾ ਵੀ ਕੋਈ ਪੁੰਨ ਨਹੀਂ ਹੈ। ਲੇਕਿਨ ਇਹ ਮਹਾਨ ਜ਼ੁਲਮ ਜੈਨੀ ਸਾਧੂ ਆਪਣੇ ਉੱਪਰ ਕਰਦੇ ਨੇ। ਦਾੜ੍ਹੇ ਦੇ ਕੇਸ ਵੀ ਪੁੱਟ ਕੇ ਪਰੇ ਕਰਨਗੇ ਤੇ ਸੀਸ ਦੇ ਵੀ। ਘਰਰ ਮੁੰਡਾਏ। ਤੋ ਕਬੀਰ ਨੂੰ ਕਹਿਣਾ ਪਿਆ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਬੋਹੜ ਦਾ ਦੁੱਧ ਪਾ ਕੇ ਤੂੰ ਜਟਾਵਾਂ ਬਣਾ ਲੈ, ਲੰਬਾ ਕਰ ਲੈ, ਤੇ ਭਾਵੇਂ ਘਸ ਕੇ ਤੂੰ ਮੁੰਨ ਛੱਡ। ਇਹ ਤਰਕ ਸਿੱਖ ਧਰਮ ਤੇ ਪੂਰੀ ਨਹੀਂ ਉਤਰਦੀ। ਕਿਉਂ? ਇਹ ਕਬੀਰ ਨੇ ਜੋਗੀਆਂ ਲਈ, ਜੈਨੀਆਂ ਲਈ ਕਿਹਾ ਹੈ। ਅਸੀਂ ਬੋਹੜ ਦਾ ਦੁੱਧ ਪਾ ਕੇ ਲੰਬੇ ਨਹੀਂ ਕਰਦੇ ਔਰ ਅਸੀਂ ਮੰਨਦੇ ਵੀ ਨਹੀਂ। ਕੁਦਰਤ ਜਿਤਨਾ ਰੱਖਦੀ ਹੈ ਠੀਕ ਹੈ, ਕਬੂਲ। ਜਿਤਨਾ ਕੁਦਰਤ ਪ੍ਰਕਿਰਤੀ ਰੱਖਦੀ ਹੈ ਇਹਨਾਂ ਨੂੰ, ਜਿਤਨੀ ਲੰਬਾਈ ਉਹ ਰੱਖਦੀ ਹੈ, ਸਾਨੂੰ ਕਬੂਲ, ਪ੍ਰਵਾਨ। ਇਸ ਸ਼ਲੋਕ ਦੇ ਨਾਲ ਇੱਕ ਹੋਰ ਸ਼ਲੋਕ ਵੀ ਹੈ, ਕਬੀਰ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ, ਮੂੰਡਿਆ ਮੂੰਡ ਅਜਾਏ। ਮੁੰਨਣਾ ਹੀ ਸੀ ਤੇ ਫਿਰ ਮਨ ਨੂੰ ਮੁੰਨਣਾ ਸੀ। ਮੂੰਡਿਆ ਮੂੰਡ ਅਜਾਏ, ਕੇਸਾਂ ਦਾ ਮੁੰਡਨ ਤੇ ਅਜਾਈ ਹੈ, ਐਵੇਂ ਫਿਜ਼ੂਲ, ਵਿਅਰਥ। ਕਬੀਰ ਸਹਿਮਤ ਨਹੀਂ, ਕਿਉਂਕਿ ਕਬੀਰ ਸਵੈਮ ਕੇਸਾਧਾਰੀ ਸਨ। ਇਹ ਵੀ ਮੈਂ ਅਰਜ਼ ਕਰਾਂ, ਉਹਨਾਂ ਦੀ ਮੂਰਤੀ ਦਾਸ ਨੇ ਦੇਖੀ ਹੈ ਕਬੀਰ ਚੌਰਾ ਦੇ ਵਿੱਚ। ਕਬੀਰ ਦੇ ਮੰਦਰ ਹਿੰਦੁਸਤਾਨ ਵਿੱਚ ਬਹੁਤ ਸਾਰੇ ਨੇ, ਉਹਨਾਂ ਨੂੰ ਸਤਨਾਮੀ ਮੰਦਰ ਕਹਿੰਦੇ ਨੇ, ਸਤਨਾਮੀਆਂ ਦਾ ਮੰਦਰ, ਕਿਉਂਕਿ ਇਹਨਾਂ ਦਾ ਗੁਰਮੰਤਰ ਹੈ ਸਤਨਾਮ। ਕਬੀਰ ਪੰਥੀ ਸਤਨਾਮ ਜਪਦੇ ਨੇ, ਉਹਨਾਂ ਦਾ ਗੁਰਮੰਤਰ ਸਤਨਾਮ ਹੈ। ਉਹਨਾਂ ਦੇ ਮੰਦਰਾਂ ਦੇ ਬਾਹਰ ਸਤਨਾਮ ਲਿਖਿਆ ਹੁੰਦਾ ਹੈ ਔਰ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਜੋ ਹੈ ਕਰੜੀ ਸਾਧਨਾ, ਇਸ ਨਾਲ ਕਬੀਰ ਸਹਿਮਤ ਨਹੀਂ। ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ ਜਿਨ ਕੇ ਲੰਬੇ ਲੰਬੇ ਪਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ ਜਿਨ ਕੇ ਸੰਖ ਜੈਸੇ ਸੁਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੈਂਢਕ ਕਿਉ ਨਾ ਤਰਹਿ ਜਿਨ ਕੇ ਗੰਗਾ ਮੇਂ ਘਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵੋਹੀ ਨਰ ਤਰਹਿ ਜਿਨ ਕੇ ਹਿਰਦੇ ਮੇ ਹਰ ਹੈ। ਇੰਜ ਕਿਹਾ। ਤੀਰਥਾਂ ਦਾ ਇਸ਼ਨਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਦੀ ਮੈਲ ਨਹੀਂ ਧੋ ਸਕਦਾ, ਨਾ ਉਹ ਲੋਭ ਨੂੰ ਧੋ ਸਕਦਾ ਹੈ, ਨਾ ਉਹ ਅਸੀਮ ਵਾਸ਼ਨਾ ਨੂੰ ਧੋ ਸਕਦਾ ਹੈ ਔਰ ਨਾ ਹੀ ਅਸੀਮ ਅਹੰਕਾਰ ਨੂੰ ਧੋ ਸਕਦਾ ਹੈ। ਨਾ ਹੀ ਮੋਹ ਧੁਲਣਾ, ਨਾ ਹੀ ਕ੍ਰੋਧ ਧੁਲਣਾ। ਤੇ ਮੈਲ ਤੇ ਇਹ ਹੀ ਹੈ, ਹੋਰ ਕੀ ਮੈਲ ਹੈ? ਹੋਰ ਤੇ ਕੁਛ ਮੈਲ ਨਹੀਂ। ਬਾਕੀ ਮੈਲ ਤਨ ਦੀ, ਉਹ ਤੇ ਪਾਣੀ ਧੋ ਦੇਗਾ, ਉਹ ਤੇ ਜਲ ਧੋ ਦੇਗਾ।
ਹਾਂ, ਪਾਣੀ ਨਾਲ ਨਾਮ ਦਾ ਸੰਬੰਧ ਜੋੜਿਆ ਜਾ ਸਕਦਾ ਹੈ। ਰੇਤ ਦੇ ਜ਼ਰਿਆਂ ਨਾਲ ਵੀ ਈਸ਼ਵਰ ਦੇ ਨਾਮ ਦਾ ਸੰਬੰਧ ਜੋੜਿਆ ਜਾ ਸਕਦਾ ਹੈ। ਅਗਰ ਕੋਈ ਮਨੁੱਖ ਨਾਮ ਜਪ ਰਿਹਾ ਹੈ ਤਾਂ ਮੈਂ ਅਰਜ਼ ਕਰਾਂ ਧਰਤੀ ਦੇ ਕਣ ਵੀ ਪਵਿੱਤਰ ਹੁੰਦੇ ਨੇ, ਉਸ ਨੂੰ ਫਿਰ ਚਰਨ ਧੂੜ ਕਹਿੰਦੇ ਨੇ। ਬਸ਼ਰਤੇ ਕਿਸੇ ਉਸ ਮਨੁੱਖ ਦੇ ਚਰਨਾਂ ਦੇ ਥੱਲੇ ਉਹ ਧੂੜ ਆਈ ਹੋਵੇ ਜੋ ਨਾਮ ਰਸਕ ਹੋਵੇ, ਜਪ ਰਿਹਾ ਹੋਵੇ। ਰੇਤ ਦੇ ਜ਼ਰਰੇ ਆਪਣਾ ਸੁਭਾਅ ਬਦਲਣਗੇ, ਤੇ ਜੇ ਰੇਤ ਦੇ ਜ਼ਰਰੇ ਆਪਣਾ ਸੁਭਾਅ ਬਦਲਦੇ ਨੇ, ਉਹ ਚਰਨਾਂ ਦੇ ਥੱਲੇ ਦੀ ਖਾਕ ਮਸਤਕ ਤੇ ਲਾਣੀ ਪਏਗੀ, ਸਿਰ ਤੇ ਲਾਣੀ ਪੈਂਦੀ ਏ, ਤਾਂ ਪਾਣੀ ਵੀ ਸੁਭਾਅ ਬਦਲਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਅਗਰ ਕੋਈ ਨਾਮ ਜਪ ਰਿਹਾ ਹੈ ਤੇ ਉਹ ਤਰੰਗਾਂ ਪਾਣੀ ਨੂੰ ਛੂਹ ਰਹੀਆਂ ਨੇ, ਪਾਣੀ ਅੰਮ੍ਰਿਤ ਬਣੇਗਾ। ਉਸ ਦੀ ਮਹਾਨਤਾ ਹੈ। ਲੋਕੀ ਉਹਨਾਂ ਦਰਿਆਵਾਂ ਤੇ ਤੀਰਥਾਂ ਤੇ ਜਾਂਦੇ ਨੇ, ਕਿਸੇ ਵਕਤ ਕਿਸੇ ਨੇ ਉੱਥੇ ਤਪ ਕੀਤਾ ਸੀ, ਜਪ ਕੀਤਾ ਸੀ, ਲੇਕਿਨ ਤਪ ਦੀ ਸ਼ੰਖਲਾ ਨਾ ਚਲੇ, ਇੱਕ ਤਪੀਸ਼ਵਰ ਦੇ ਪਿੱਛੇ ਦੂਸਰਾ ਤਪੀਸ਼ਵਰ ਨਾ ਆਵੇ, ਉਹ ਤਰੰਗਾਂ ਸਹਿਜੇ ਸਹਿਜੇ ਖਤਮ ਹੋ ਜਾਂਦੀਆਂ ਨੇ, ਪਾਣੀ ਪਾਣੀ ਰਹਿ ਜਾਂਦਾ ਹੈ। ਦੂਰ ਕਿਉਂ ਜਾਓ, ਪੰਜ ਪਿਆਰੇ ਪੰਜ ਬਾਣੀਆਂ ਪੜ੍ਹਦੇ ਨੇ, ਦ੍ਰਿਸ਼ਟੀ ਪਾਣੀ 'ਚ ਰੱਖਣੀ ਪੈਂਦੀ ਹੈ ਤਾਂ ਕਿ ਦ੍ਰਿਸ਼ਟੀ ਦੇ ਰਾਹੀਂ ਔਰ ਆਵਾਜ਼ ਸ਼ਬਦ ਦੇ ਰਾਹੀਂ ਪਾਣੀ ਦਾ ਸਪਰਸ਼ ਹੋਵੇ, ਪਾਣੀ ਪਾਣੀ ਨਾ ਰਵੇ, ਪਾਣੀ ਅੰਮ੍ਰਿਤ ਹੋ ਜਾਏ। ਪਾਣੀ ਆਪਣਾ ਸੁਭਾਅ ਬਦਲਦਾ ਹੈ। ਬਲਕਿ ਧਾਰਮਿਕ ਮਨੋਚਿੰਤਕ ਤੇ ਇਸ ਤਰ੍ਹਾਂ ਕਹਿੰਦੇ ਨੇ, ਕਿਸੇ ਨੂੰ ਪ੍ਰੇਮ ਨਾਲ ਪਾਣੀ ਪੇਸ਼ ਕਰੋ ਤਾਂ ਪ੍ਰੇਮ ਦੀਆਂ ਤਰੰਗਾਂ ਨੂੰ ਵੀ ਪਾਣੀ ਪੀ ਜਾਏਗਾ, ਔਰ ਉਹ ਪੀਤਾ ਹੋਇਆ ਪਾਣੀ ਕੁਝ ਹੋਰ ਸਵਾਦ ਰੱਖਦਾ ਹੈ। ਪਰ ਨਫ਼ਰਤ ਨਾਲ ਦਿੱਤਾ ਜਾ ਰਿਹਾ, ਘਿਰਣਾ ਨਾਲ ਦਿੱਤਾ ਜਾ ਰਿਹਾ, ਇਸ ਪਾਣੀ ਦਾ ਟੇਸਟ ਕੁਝ ਹੋਰ ਹੋਵੇਗਾ। ਧਾਰਮਿਕ ਮਨੋਵਿਗਿਆਨ ਤੇ ਇੱਥੇ ਤੱਕ ਕਹਿੰਦਾ ਹੈ। ਭੋਜਨ ਤੇ ਵੀ ਅਸਰ ਪਏਗਾ, ਮਨੁੱਖ ਦੀ ਵਿਚਾਰਾਂ ਦਾ, ਮਨੁੱਖ ਦੀ ਸੋਚਣੀ ਦਾ, ਮਨੁੱਖ ਦੇ ਪੇਸ਼ ਕਰਨ ਦੇ ਢੰਗ ਦਾ। ਇਸ ਵਾਸਤੇ ਅਸੀਂ ਗੁਰੂ ਦੇ ਭੋਜਨ ਨੂੰ ਪ੍ਰਸ਼ਾਦ ਕਹਿੰਦੇ ਹਾਂ, ਬਖਸ਼ਿਸ਼, ਰਹਿਮਤ। ਗੁਰੂ ਦੇ ਘਰ ਦੇ ਭੋਜਨ ਨੂੰ ਲੰਗਰ ਪ੍ਰਸ਼ਾਦ, ਕੜਾਹ ਪ੍ਰਸ਼ਾਦ। ਤੇ ਪ੍ਰਸ਼ਾਦ ਦਾ ਤੇ ਮਤਲਬ ਹੈ ਬਖਸ਼ਿਸ਼, ਰਹਿਮਤ। ਕੜਾਹ ਪ੍ਰਸ਼ਾਦ ਦੀ ਦੇਗ ਪਈ ਕੀਰਤਨ ਹੋਇਆ ਹੈ ਤਾਂ ਸ਼ਬਦ ਛੂਵੇਗਾ, ਸ਼ਬਦ ਦੀਆਂ ਤਰੰਗਾਂ ਨਾਲ ਇਹ ਕੜਾਹ ਪ੍ਰਸ਼ਾਦ ਬਣ ਜਾਏਗਾ। ਭਾਵਨਾ ਨਾਲ ਲੰਗਰ ਬਣਾਇਆ ਜਾ ਰਿਹਾ, ਗੱਪਾਂ ਨਾਲ ਨਹੀਂ, ਦੁਨਿਆਵੀ ਗੱਲ ਕਰਦਿਆਂ ਨਹੀਂ।
ਵਾਹਿਗੁਰੂ ਵਾਹਿਗੁਰੂ ਜਪਦਿਆਂ ਜਾਂ ਮਨ ਵਿੱਚ ਯਾਦ ਕਰਦਿਆਂ ਬਣਾਇਆ ਜਾ ਰਿਹਾ ਹੈ, ਇਹ ਤਰੰਗਾਂ ਛੂਹਣਗੀਆਂ, ਇਹ ਲੰਗਰ ਪ੍ਰਸ਼ਾਦ ਹੋਵੇਗਾ ਔਰ ਇਸ ਦਾ ਐਸਾ ਸਵਾਦ, ਐਸਾ ਰਸ ਜੋ ਘਰ ਦੇ ਚ ਨਹੀਂ ਹੋ ਸਕਦਾ, ਲੱਖ ਯਤਨ ਕਰੋ ਤਾਂ ਵੀ ਨਹੀਂ ਹੋ ਸਕਦਾ। ਉਹ ਸ਼ਰਧਾ ਨਾਲ ਬਣਿਆ, ਭਾਵਨਾ ਨਾਲ ਬਣਿਆ, ਭਾਵਨਾ ਦੀਆਂ ਤਰੰਗਾਂ ਨੇ ਅੰਦੋਲਿਤ ਕੀਤਾ ਹੈ, ਪ੍ਰਭਾਵ ਪਾਇਆ ਹੈ, ਪ੍ਰਸ਼ਾਦ ਬਣ ਗਿਆ, ਬਖਸ਼ਿਸ਼, ਰਹਿਮਤ। ਇਹਨਾਂ ਬਾਰੀਕੀਆਂ ਨੂੰ ਜਿਨ੍ਹਾਂ ਲੋਕਾਂ ਨੇ ਪਕੜਿਆ ਸੀ, ਉਹਨਾਂ ਨੇ ਕਿਹਾ ਧੂੜ ਅਕਸੀਰ ਹੋ ਜਾਂਦੀ ਹੈ ਚਰਨਾਂ ਦੀ, ਮਸਤਕ ਤੇ ਲਾਣ ਜੋਗਾ ਬਣ ਜਾਂਦੀ ਹੈ, ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਲੇਕਿਨ ਸਿਰਫ ਐਸਾ ਹੀ ਸੋਚਣਾ, ਕੁਝ ਜਪ ਤਪ ਨਹੀਂ ਕਰਨਾ ਤੇ ਪ੍ਰੇਰਨਾ ਵੀ ਕੁਝ ਨਹੀਂ ਲੈਣੀ, ਬਸ ਡੁਬਕੀ ਲਾ ਲੈਣੀ ਹੈ ਕਿਸੇ ਤੀਰਥ ਤੇ, ਗੁਰੂ ਨਾਨਕ ਸਹਿਮਤ ਨਹੀਂ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੀ ਡੁਬਕੀ ਇੱਕ ਦਫਾ ਨਹੀਂ, ਤੂੰ ਲੱਖਾਂ ਦਫਾ ਲਾ, ਪਾਵਨ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ। ਸੋਚੈ ਸੋਚ ਨਾ ਹੋਵਈ।